ਸਿੱਖ ਗੁਰਧਾਮਾਂ ਵਿੱਚ ਭਾਜਪਾ ਦੇ ਦਖਲ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਭਾਰਤੀ ਜਨਤਾ ਪਾਰਟੀ ਵਿਚਾਲੇ ਨਜ਼ਰ ਆ ਰਹੀ ਤਰੇੜ ਵਿਚਾਲੇ ਬੀਬੀ ਹਰਸਿਮਰਤ ਕੌਰ ਬਾਦਲ ਦੀ ਕਿੱਕਲੀ ਵਾਲੀ ਵੀਡੀਓ ਸਾਹਮਣੇ ਆਈ ਸੀ, ਜਿਸ ਵਿੱਚ ਉਹ ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਨਾਲ ਕਿੱਕਲੀ ਪਾ ਰਹੇ ਸਨ। ਬੀਬੀ ਹਰਸਿਮਰਤ ਕੌਰ ਬਾਦਲ ਦੀ ਕਿੱਕਲੀ ਉੱਤੇ ਭਗਵੰਤ ਮਾਨ ਨੇ ਕਮੈਂਟ ਕੀਤਾ ਹੈ। ਉਹਨਾਂ ਕਿੱਕਲੀ ਉੱਤੇ ਤੰਜ ਕੱਸਦਿਆਂ ਬਾਦਲ ਪਰਿਵਾਰ ਅੱਗੇ ਕੁਝ ਸਵਾਲ ਵੀ ਖੜੇ ਕੀਤੇ।
ਇਹ ਗੱਠਜੋੜ ਕਰਦੇ ਰਹੇ ਨੇ, ਉਹ ਤਾਂ ਕਰਨਗੇ ਹੀ ਕਰਨਗੇ ਜਦੋਂ ਤੁਸੀਂ ਉਹਨਾਂ ਨੂੰ ਮੌਕਾ ਦਿਓਗੇ। ਪਰ ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਈ ਕਿ ਇਹਨਾਂ ਦੇ ਜਿਹੜੇ ਦੂਜੀ ਕਤਾਰ ਦੇ ਲੀਡਰ ਨੇ, ਉਹ ਤਾਂ ਬੀਜੇਪੀ ਦੇ ਵਿਰੁੱਧ ਬੋਲ ਰਹੇ ਨੇ, ਪਰ ਹਰਸਿਮਰਤ ਕੌਰ ਬਾਹਰ ਤਾਂ ਧਰਮ ਦਾ ਰੌਲਾ ਪਾ ਰਹੇ ਨੇ ਕਿ ਸਾਡੇ ਧਰਮ ਨੂੰ ਬਚਾਉਣ ਵਾਸਤੇ ਅਸੀਂ ਇਹਨਾਂ ਨਾਲ ਗਠਬੰਧਨ ਵੀ ਤੋੜ ਸਕਦੇ ਹਾਂ, ਪਰ ਹਰਸਿਮਰਤ ਕੌਰ ਕਿੱਕਲੀ ਪਾ ਰਹੀ ਹੈ ਅੰਦਰ, ਗਿੱਧਾ ਪਾ ਰਹੀ ਹੈ ਉਹਦੇ ਨਾਲ, ਸਮ੍ਰਿਤੀ ਇਰਾਨੀ ਨਾਲ। ਸੋ ਅੰਦਰ ਗਿੱਧੇ, ਬਾਹਰ ਨਿੰਦਿਆ, ਇਹ ਗੱਲ ਲੋਕ ਜਿਹੜੇ ਨੇ ਸਭ ਚੰਗੀ ਤਰ੍ਹਾਂ ਜਾਣਦੇ ਨੇ। ਜਾਂ ਤਾਂ ਪਹਿਲਾਂ ਹਰਸਿਮਰਤ ਕੌਰ ਜਿਵੇਂ ਟੀਡੀਪੀ ਵਾਲੇ ਸੀਗੇ, ਆਂਧਰਾ ਵਾਲੇ, ਜਦੋਂ ਉਹਨਾਂ ਨੂੰ ਸਪੈਸ਼ਲ ਸਟੇਟਸ ਦਾ ਉਹਨਾਂ ਦਾ ਵਾਅਦਾ ਪੂਰਾ ਨਹੀਂ ਹੋਇਆ, ਉਹਨਾਂ ਨੇ ਆਪਦੇ ਮੰਤਰੀ ਵਾਪਸ ਬੁਲਾ ਲਏ ਸਰਕਾਰ ਚੋਂ। ਇਹ ਨਾਲੇ ਕੁਰਸੀ ਭਾਲਦੇ ਆ ਤੇ ਨਾਲੇ ਵਿਰੋਧ ਕਰਦੇ ਆ। ਮਨਜਿੰਦਰ ਸਿਰਸਾ ਬੀਜੇਪੀ ਦੀ ਟਿਕਟ ਤੇ ਜਿੱਤਿਆ ਹੋਇਆ ਕਮਲ ਦੇ ਫੁੱਲ ਤੇ, ਪਹਿਲਾਂ ਤਾਂ ਉਹ ਉੱਥੋਂ ਅਸਤੀਫਾ ਦੇ ਕੇ ਫੇਰ ਵਿਰੋਧ ਕਰੇ। ਨੰਬਰ ਦੋ ਤੇ ਹਰਸਿਮਰਤ ਕੌਰ ਉਸੇ ਸਰਕਾਰ ਦੇ ਵਿੱਚ ਮੰਤਰੀ ਹੈ, ਉਹ ਵੀ ਅਸਤੀਫਾ ਦੇਵੇ। ਹੁਣ ਤਾਂ ਥੋੜ੍ਹਾ ਜਿਹਾ ਟਾਈਮ ਹੀ ਰਹਿ ਗਿਆ, ਹੁਣ ਤਾਂ ਕੁਰਸੀ ਨੂੰ ਕੋਈ ਖਾਸ ਖਤਰਾ ਨਹੀਂ। ਸੋ ਇਸ ਕਰਕੇ ਇਹ ਆਪਦੀ ਕੁਰਸੀ ਨਾਲ ਚਿਪਕੇ ਹੋਏ ਨੇ।